ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਅੱਜ ਮੌਸਮ ਤਾਂ ਹਵਾ ਚੱਲਦੀ ਆ ਬਹੁਤ ਤੇਜ਼, ਪਰ ਊਂ ਸਾਫ਼ ਆ, ਧੁੰਦ ਧੰਦ ਹੈ ਨਹੀਂ, ਧੁੰਦ ਹੈ ਨਹੀਂ, ਧੁੰਦ ਬਹੁਤ ਘੱਟ ਆ। ਆਪਾਂ ਆਪਣਾ ਲੱਗੀ ਰੂਟੀਨ ਨਾਲੇ ਕੰਮਾਂ 'ਚ। ਅੱਜ ਪਾਣੀ ਸ਼ੁਰੂ ਕਰਨਾ ਮੋਟਰ ਤੇ ਵੀ, ਕਣਕ ਨੂੰ ਪਾਣੀ ਲਾ ਦਈਏ, ਲੇਟ ਹੁੰਦਾ ਜਾਂਦਾ ਹੁਣ, ਮੀਂਹ ਮੂੰਹ ਨਹੀਂ ਪੈਣਾ, ਪਾਣੀ ਲਾਉਣਾ ਪੈਣਾ। ਕੱਲ੍ਹ ਭਰਿਆ ਇੱਕ ਕਿਆਰਾ, ਬਾਕੀ ਦੇਖਦੇ ਹਾਂ, ਚੱਲਦੇ ਹਾਂ ਟਾਈਮ ਨਾਲੇ। ਇਹ ਲਾਈਟ ਦਾ ਨਹੀਂ ਪਤਾ ਲੱਗ ਰਿਹਾ ਕਿਹੜੇ ਟਾਈਮ ਆਉਂਦੀ ਆ। ਨੌ ਸਾਢੇ ਨੌ ਵਜੇ ਤੱਕ ਤਾਂ ਕੱਲ੍ਹ ਮੈਂ ਦੇਖੀ ਆਈ ਨਹੀਂ ਸੀ, ਬਾਅਦ ਚ ਆਈ ਆ ਕਦੇ। ਭੱਜ ਪੰਜ ਵਜੇ ਗਈ ਅੱਜ, ਦੇਖਦੇ ਹਾਂ ਜਾ ਕੇ ਫਿਰ। ਲਓ ਵੀ ਮਿੱਤਰੋ, ਮੋਟਰ ਤੇ ਪਹੁੰਚ ਗਏ। ਠੰਡ ਆ ਬਹੁਤ ਜ਼ਿਆਦੇ। ਅੱਜ ਪਾਣੀ ਕਰ ਲਿਆ ਸ਼ੁਰੂ, ਕੱਲ੍ਹ ਭਰਤਾ ਸੀ ਇੱਕ ਕਿਆਰਾ। ਦੇਖੋ ਠੰਡ, ਧੁੰਦ ਪਈ ਹੋਈ ਆ ਪੂਰੀ, ਪੈਰ ਸੁੰਨ ਹੋ ਰਹੇ ਨੇ। ਦੇਖ ਲਓ, ਇਹੋ ਜਿਹੇ 'ਚ ਫਿਰ ਪਾਣੀ ਲਾਉਣਾ। ਲਾਈਟ ਆਈ ਨਹੀਂ ਹਜੇ, ਲਾਈਟ ਮੇਰੇ ਹਿਸਾਬ ਨਾਲ ਦਸ ਵਜੇ ਆਊਗੀ। ਫੁੱਲ ਠੰਡਾ, ਫੁੱਲ ਕੋਰਾ ਵੀ ਪਿਆ ਹੋਇਆ, ਐਨ ਪੈਰ ਸੁੰਨ ਹੋ ਰਹੇ ਨੇ ਜਮਾਂ ਹੀ, ਹੱਥ ਪੈਰ ਬਿਲਕੁਲ ਸੁੰਨ ਹੋ ਰਹੇ ਨੇ। ਧੂਣੀ ਲਾਉਣ ਦੀ ਸੋਚਦਾ ਆ। ਅਸੀਂ ਦੋ ਕੁ ਗੱਠਾਂ ਰੱਖ ਲਈਆਂ ਸੀ ਜਦ ਇਸੇ ਕੰਮ ਨੂੰ ਰੱਖੀਆਂ ਸੀ ਵੀ ਜਦ ਪਾਣੀ ਲਾਉਣਾ ਠੰਡ ਦੇ ਵਿੱਚ ਸੇਕ ਲਿਆ ਕਰਾਂਗੇ। ਲਾਉਂਦੇ ਆ ਧੂਣੀ, ਉੱਧਰ ਛੱਡਿਆ ਪਾਣੀ, ਦੂਈ ਮੋਟਰ ਵੀ ਚਲਾ ਕੇ ਉਹਨੇ, ਲਾਈਟ ਆ ਜਾਵੇ ਫਿਰ। ਪਰ ਠੰਡ ਨੇ ਪੂਰੀ ਬੱਸ ਕਰਾਈ ਪਈ ਆ। ਪੈ ਬੂਟ ਪਾਏ ਹੋਏ ਨੇ, ਪਰ ਵਿੱਚ ਹੀ ਪੈਰ ਆਏ ਨੇ ਵੀ ਹੈ ਉਹ ਨਹੀਂ ਨਾਲ ਜਿਵੇਂ। ਲਾਈਟ ਆਈ ਨਹੀਂ ਹਜੇ, ਲਾਈਟ ਆ ਜਾਵੇ ਕਿਰਾਂ। ਲਓ ਵੀ ਧੂਣੀ ਲਾ ਲਈ ਆਪਾਂ। ਮੈਂ ਕਹਿੰਦਾ ਲਾਈਟ ਆ ਜਾਵੇ ਇੱਕ ਵਾਰ ਚੈੱਕ ਕਰਕੇ ਫੇਰ ਚੱਲੀਏ ਘਰ ਨੂੰ ਰੋਟੀ ਰੋਟੀ ਖਾਣ। ਧੂਣੀ ਨਾਲ ਆਸਰਾ ਬਹੁਤ ਹੁੰਦਾ ਵੀ। ਪਹਿਲਾਂ ਠਰੇ ਪਏ ਸੀ ਪੈਰ ਪੂਰ, ਪੈਰ ਨਿੱਘੇ ਹੋ ਗਏ। ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਅੱਜ ਲੋਹੜੀ ਆ, ਸਾਰਿਆਂ ਨੂੰ ਹੈਪੀ ਲੋਹੜੀ। ਕੱਲ੍ਹ ਬਲੌਗ ਨਹੀਂ ਪਿਆ, ਉਹਦੀ ਵੀ ਅਮ, ਅੱਜ ਦੋ ਦਿਨ ਦਾ ਇਕੱਠਾ ਪਊਗਾ, ਉਹਦੇ ਵੀ ਕਲਿੱਪ ਆਪਾਂ ਅੱਜ ਵਾਲੇ ਚ ਇਹਦੇ ਵਿੱਚੇ ਲਾ ਦੇਣੇ ਨੇ ਇਕੱਠੇ ਹੀ। ਅੱਜ ਲੋਹੜੀ ਆ, ਬੱਚੇ ਲੋਹੜੀ ਮੰਗਣ ਆ ਰਹੇ ਨੇ। ਬੱਚੇ ਲੋਹੜੀ ਮੰਗਦੇ ਫਿਰਦੇ ਨੇ, ਛੋਟੇ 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 ਵੀ ਫਿਰਦੇ ਨੇ, ਬੜੇ ਬੜੇ ਵੀ ਫਿਰਦੇ ਨੇ। ਉਹ ਦੇਖੋ ਬੀਬੀਆਂ ਲੋਹੜੀ ਮੰਗਦੀਆਂ। ਉਹ ਛੋਟੇ ਛੋਟੇ ਦੀ ਮੈਂ ਵੀਡੀਓ ਬਣਾਉਣ ਨਿਕਲਿਆ ਬਾਹਰੋਂ, ਪਤਾ ਨਹੀਂ ਕਿੱਧਰ ਨੂੰ ਲੰਘ ਗਏ। ਛੋਟੀਆਂ ਛੋਟੀਆਂ ਕੁੜੀਆਂ ਸੀਗੀਆਂ। ਦੇਖਦਾ ਮੈਂ ਉਹਨਾਂ ਨੂੰ ਪਾਉਣਾ ਲੋਹੜੀ ਜੇ ਇੱਥੇ ਹੋਏ। ਉਹ ਉਹਦੇ ਬੈਠੀਆਂ, ਉਹ ਉਹਦੇ ਛੋਟੇ ਛੋਟੇ।
ਲਓ ਵੀ ਮੋਟਰ ਤੇ ਪਹੁੰਚੇ ਆ। ਅੱਜ ਆਹ ਦੋ ਕਿੱਲੇ ਭਰ ਗਏ। ਅੱਜ ਲਾਈਟ ਯਾਰ ਘਟ ਗਈ, ਪਤਾ ਨਹੀਂ ਕਿਹੜੇ ਹਿਸਾਬ ਕਿਤਾਬ ਚ। ਬਸ ਅੱਜ ਆਹ ਦੋ ਕਿੱਲੇ ਭਰੇ ਨੇ ਦੋ ਮੋਟਰਾਂ ਨੇ, ਦੋਏ ਚਲਾਈਆਂ ਹੋਈਆਂ ਸੀ ਅੱਜ ਤਾਂ। ਇਹਨੇ ਆਹੀ ਦੋ ਕਿੱਲੇ ਭਰੇ ਨੇ ਅੱਜ। ਹੁਣ ਉਧਰ ਉਹ ਰਹਿੰਦਾ ਸੀ ਅੱਧੇ ਕੁ ਘੰਟੇ ਦਾ ਕੰਮ, ਜੇ ਆਈ ਜਾਂਦੀ ਕਿਆਰਾ ਭਰ ਜਾ, ਅੱਧਾ ਘੰਟਾ ਹੋਰ ਆ ਜਾਂਦੀ। ਹੁਣ ਕਿਆਰਾ ਸਾਹ ਦੁਬਾਰੇ ਫੇਰ ਭਰ ਹੋਊਗਾ ਇਹ। ਆਹ ਪੰਗਾ ਹੋ ਜਾਂਦਾ। ਮੈਨੂੰ ਤਾਂ ਸੀ ਪੰਜ ਵਜੇ ਤੱਕ ਚੱਲੂ, ਪਰ ਰਹਿ ਗਿਆ ਯਾਰ। ਚਾਰ ਵਜੇ ਸਹੀ ਸਾਲਿਆਂ ਨੇ ਕੱਟ ਲਈ। ਸਵੇਰੇ ਆਈ ਆ ਦਸ ਵਜੇ, ਦਸ ਤੋਂ ਵੀ ਲੇਟ ਆਈ ਹੂੰ। ਮੈਂ ਹੈ ਨਹੀਂ ਸੀ, ਮੈਂ ਆਟੋਮੈਟਿਕ ਲਾ ਕੇ ਚਲੇ ਗਿਆ ਸੀਗਾ। ਇਹ ਤਾਂ ਦੁਪਹਿਰ ਜਦੋਂ ਧੁੱਪ ਵੀ ਮਾੜੀ ਜਿਹੀ ਚਮਕੀ ਆ, ਪਰ ਸਵੇਰੇ ਠੰਡ ਹੁੰਦੀ ਆ ਕੁਛ। ਓਏ ਹੋ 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 ਬਾਈ, ਆ ਕੇ ਖੇਤ 'ਚ ਵੜ ਨਹੀਂ ਹੁੰਦਾ, ਐ ਹੁੰਦਾ ਜਿਵੇਂ ਬਰਫ਼ ਤੇ ਪੈਰ ਧਰ ਲਿਆ, ਜਿਹੜੇ ਹਿਸਾਬ ਨਾਲ ਹੈ। ਆ ਵੀ ਪਾਣੀ ਤਾਂ ਲਾਉਣਾ ਹੀ ਪੈਣਾ ਹੁਣ। ਕਈ ਦਿਨ ਦਾ ਮੈਂ ਤੱਕੀ ਜਾਂਦਾ ਸੀ ਚਲਾਉਣ ਨੂੰ ਮੋਟਰਾਂ, ਮੈਂ ਕਿਹਾ ਮਾੜੀ ਧੁੱਪ ਨਿਕਲਣ ਲੱਗੇ, ਧੁੱਪ ਨਿਕਲਣ ਲੱਗੇ, ਪਰ ਨਹੀਂ, ਚਲਾਏ ਲਈਆਂ ਸੀ ਕੱਲ੍ਹ। ਫਿਰ ਉੱਧਰ ਵੀ ਦੋ ਕਿਆਰੇ ਭਰਤੇ ਹੋਣਗੇ, ਉਹਨੇ ਵੀ ਰਹਿੰਦਾ ਸੀ ਅੱਧੇ ਅੱਧਾ ਕਿਆਰਾ ਦੂਏ 'ਚੋਂ ਮੈਂ ਕੱਢਿਆ ਸੀ ਪਾਣੀ, ਜਾ ਕੇ ਦੇਖਦਾ। ਅੱਜ ਲੋਹੜੀ ਆ, ਚੱਲੀਏ ਘਰੇ ਟਾਈਮ ਨਾਲ, ਅੱਜ ਲੋਹੜੀ ਮਨਾਈਏ। ਪਰਸੋਂ ਦਾ ਕਰਨ ਔਜਲਾ ਵੀ ਫਿਰਦਾ ਸੀ ਮੋਟਰ ਤੇ ਉਹਦੀ ਤੇ ਬਈ, ਬੜਾ ਧਾਮ ਜਾਮ ਸੀ। ਉਹ ਸਾਹਮਣੇ ਮੋਟਰ ਆ ਜਾਂਦੀ ਆ ਉਹਦੇ, ਆਹਾ ਇਹ ਕਰਨ ਔਜਲੇ ਦੀ ਆ। ਹੂੰ। ਆਹਾ ਆਹਾ ਮੋਟਰ ਆ ਜਿੱਥੇ ਉਹ ਜੀਪ ਜਾਂਦੀ ਆ। ਆ ਇੱਥੇ ਉਹਦਾ ਪਿੰਡ ਆ, ਆਹ ਆਪਣੀ ਮੋਟਰ ਆ ਗਈ। ਯਾਰ ਸਾਡੇ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰਾ ਵੀਰ, ਦੇਖਦੇ ਬਹੁਤ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਕਰ ਦੋ ਕਿਰਾਂ ਹਜ਼ਾਰ ਕੁ ਪੂਰਾ, ਆਪਾਂ ਵੀ ਮੋਨੋਟਾਈਜ਼ ਕਰਾ ਦਈਏ ਚੈਨਲ ਨੂੰ। ਆਪਣਾ ਮੋਨੋਟਾਈਜ਼ ਨਹੀਂ ਹੋਇਆ ਹਜੇ ਤੱਕ, ਵੀਡੀਓ ਪਾਉਣ ਦਾ ਬਹੁਤ ਟਾਈਮ ਹੋ ਗਿਆ ਆਪਾਂ ਨੂੰ। ਆਹ ਕਿਆਰੇ ਨੂੰ ਪੈਂਦਾ ਸੀ, ਦੇਖਦੇ ਆਂ ਕਿੰਨਾ ਕੁ ਰਹਿ ਗਿਆ, ਕਿ ਲੱਗ ਗਿਆ ਨੇੜੇ। ਵੱਟਾਂ ਤੇ ਤਾਂ ਖੰਡੀ ਖੁੰਡੀ ਸਭ ਮਰ ਗਈ, ਸਾਫ਼ ਹੋ ਗਈਆਂ ਵੱਟਾਂ। ਬਹੁਤ ਖੰਡੀ ਸੀ ਇਹਦੇ ਲਵੇ ਲਵੇ ਇੱਥੇ। ਦੇਖੋ ਮਰੀ ਪਈ ਆ ਜਮਾਂ ਹੀ, ਖੰਡੀ ਸਾਫ਼ ਹੋ ਗਿਆ। ਬਹੁਤ ਖੰਡ ਖਾਨਾ ਸੀ ਉਰੇ।
ਮੈਨੂੰ ਲੱਗਦਾ ਵੀ ਕੰਮ ਹੋ ਗਿਆ ਲੋਟ। ਭਰ ਗਿਆ ਕਿਆਰਾ, ਭਰ ਗਿਆ ਵੀ ਭਰ ਗਿਆ, ਭਰ ਗਿਆ। ਖੁੰਝਾ ਦੇ ਦੇ, ਖੁੰਝਾ ਰਹਿ ਗਿਆ। ਹੂੰ ਹੂੰ ਹੂੰ। ਆ ਰਹਿ ਗਿਆ ਥੋੜਾ ਜਿਹਾ ਤੋਂ, ਇੰਨਾ ਕੁ ਰਹਿ ਗਿਆ ਉੱਥੇ ਤੱਕ। ਨਹੀਂ ਬਈ, ਭਰਨਾ ਪਊ ਦੁਬਾਰੇ, ਖਾਸਾ ਰਹਿ ਗਿਆ। ਖੜ ਗਿਆ ਪਾਣੀ, ਜਦੋਂ ਪਾਣੀ ਆਉਂਦਾ ਹੁੰਦਾ ਫਿਰ ਤਾਂ ਭਰ ਜਾਣਾ ਸੀ। ਬਾਕੀ ਦੇਖਦੇ ਹਾਂ, ਜੇ ਸਵੇਰ ਤੱਕ ਹੋ ਗਈ ਸਲਾਬ ਦੀ ਫਿਰ ਰਹਿਣ ਦਾਂਗੇ। ਕਣਕ ਦਾ ਬਾਬੇ ਦੀ ਕਿਰਪਾ ਨਾਲ ਆਪਣੀ ਲੋਟ ਆ। ਲਓ ਜੀ, ਲੋਹੜੀ ਦੀ ਤਿਆਰੀ ਕਰਨ ਲੱਗਿਆ ਅੰਗੀਠੀ ਦੀ। ਅੰਗੀਠੀ ਤੇ ਫਿਰ ਲੋਹੜੀ ਸੇਕਾਂਗੇ ਬਹਿ ਕੇ ਸਾਰੇ ਜਣੇ। ਆਪਾਂ ਅੰਗੀਠੀ ਤਾਂ ਡੇਲੀ ਬਣਾਉ ਬਾਲਦੇ ਆ, ਪਰ ਅੱਜ ਸਪੈਸ਼ਲ ਲੁੱਟ ਲੈ ਕੇ ਆਇਆ ਮੈਂ ਲੱਕੜਾਂ ਲੁੱਕੜਾਂ, ਪੱਤੇ ਪੁੱਤੇ ਜੇ ਸਮਾਰ ਕੇ ਵਧੀਆ ਤਰੀਕੇ ਨਾਲ, ਫਿਰ ਦਿਖਾਵਾਂਗੇ ਲੋਹੜੀ ਸੇਕਦੇ। ਲਓ ਜੀ, ਆਪਾਂ ਅੰਗੀਠੀ ਬਾਲ ਲਈ, ਹੁਣ ਟੇਕਾਂਗੇ ਮੱਥਾ ਸਾਰੇ ਜਣੇ। ਰੋਟੀ ਰੂਟੀ ਖਾ ਕੇ ਉਦੋਂ ਬਾਅਦ ਟੇਕਦੇ ਹਾਂ ਮੱਥਾ। ਆਪਣਾ ਮਟੀਰੀਅਲ ਦੇਖੋ ਸਾਰਾ, ਅੰਗੀਠੀ ਬਾਲ ਲਈ ਆਪਣੀ, ਦੇਖੋ ਕਿੰਨੀ ਸੋਹਣੀ ਚੱਲਦੀ ਅੰਗੀਠੀ। ਚਲੋ ਜੀ, ਠੀਕ ਆ, ਆਪਣਾ ਬਲੌਗ ਇੱਥੇ ਤੱਕ ਸੀਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਮੇਰਾ ਵੀਰ ਬਣ ਕੇ ਸਾਰੇ ਜਾਣੇ, ਫੇਸਬੁੱਕ ਵਾਲੇ ਪੇਜ ਨੂੰ ਫੋਲੋ ਕਰ ਲਿਓ। ਵਿਊ ਬਹੁਤ ਹੋ ਜਾਂਦੇ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ, ਨਾ ਫੋਲੋ ਕਰਿਆ ਹੋਇਆ ਪੇਜ। ਸਾਰੇ ਜਾਣੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।